ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਰਜਨੀ ਇੱਕ ਫਿਲਮ ਰਿਲੀਜ਼ ਹੋ ਰਹੀ ਹੈ ਤੀਹ ਅਗਸਤ ਨੂੰ, ਜਿਹਦੇ ਵਿੱਚ ਜਿਹੜੇ ਮੇਨ ਐਕਟਰ ਨੇ ਉਹ ਹੈਗੇ ਨੇ ਜਸ ਬਾਜਵਾ ਤੇ ਰੂਬੀ ਗਿੱਲ, ਕੁੜੀ ਹੈ ਜਿਹੜੀ ਕੈਨੇਡਾ ਵਾਲੀ, ਗੁਰਪ੍ਰੀਤ ਘੁੱਗੀ, ਜਰਨੈਲ ਸਿੰਘ ਅਤੇ ਯੋਗਰਾਜ ਸਿੰਘ। ਇਹਨਾਂ ਨੇ ਇਹ ਫਿਲਮ ਬਣਾਈ ਹੈ। ਹੋਰ ਵੀ ਇਹਨਾਂ ਦੀ ਜਿਹੜੀ ਫਿਲਮ ਬਣਾਉਣ ਵਾਲੀ ਟੀਮ ਹੈਗੀ ਆ, ਉਹਦੇ ਵਿੱਚ ਹੋਰ ਮੈਂਬਰ ਵੀ ਨੇ, ਪਰ ਇਹ ਮੇਨ ਨੇ। ਮੈਂ ਇੱਕ ਗੱਲ ਕਰਨੀ ਹੈ, ਜਿਹੜੀ ਸਾਡੀ ਕੌਮ ਹੈ ਉਹਦੇ ਬਾਨੀ ਕੌਣ ਨੇ? ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ। ਤੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਦੇ ਵਿੱਚ, ਸਮੁੱਚੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਕੋਈ ਚਮਤਕਾਰ ਨੂੰ, ਕਰਾਮਾਤ ਨੂੰ ਥਾਂ ਨਹੀਂ ਹੈਗੀ। ਇਹ ਮਨ ਘੜਤ ਕਹਾਣੀ ਘੜੀ ਗਈ। ਜਦੋਂ ਤੁਸੀਂ ਇਤਿਹਾਸਕ ਤੱਥ ਦੀ ਜਾਂ ਪੱਖ ਦੀ ਗੱਲ ਕਰੋਗੇ ਕਿ ਜੇ ਬਾਬਾ ਬੁੱਢਾ ਸਾਹਿਬ ਦੇ ਕੋਲ ਜਾ ਕੇ ਗਵਾਹੀ ਪਾਉਂਦੇ ਨੇ ਕਿ ਜਿਹੜੀ ਇਹ ਛਪੜੀ ਦੇ ਵਿੱਚ ਬੀਬੀ ਰਜਨੀ ਦੇ ਪਤੀ ਉਹ ਜਿਹੜਾ ਪਿੰਗਲਾ ਸੀ ਕੋਹੜੀ, ਉਹਨੇ ਇਸ਼ਨਾਨ ਕਰਿਆ ਤੇ ਉੱਥੇ ਚਮਤਕਾਰ ਹੋਇਆ, ਉਹਦਾ ਸਰੀਰ ਤੰਦਰੁਸਤ ਹੋ ਗਿਆ। ਫਿਰ ਕੀ ਬਾਬਾ ਬੁੱਢਾ ਸਾਹਿਬ ਨੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਦੱਸਿਆ ਹੋਣਾ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੂੰ ਦੱਸਿਆ ਹੋਣਾ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਨੂੰ ਦੱਸਿਆ ਹੋਣਾ? ਜੇ ਇਹ ਗੁਰੂ ਸਾਹਿਬਾਨ ਨੂੰ ਪਤਾ ਸੀ ਜਾਂ ਬਾਬਾ ਬੁੱਢਾ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹ ਪੁੱਛਗਿੱਛ ਹੋਈ ਹੈ ਕਿ ਬੀਬੀ ਰਜਨੀ ਦਾ ਪਤੀ ਜਿਹੜਾ ਉਹਦਾ ਇਹ ਛਪੜੀ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਸਰੀਰ ਤੰਦਰੁਸਤ ਹੋ ਗਿਆ, ਫਿਰ ਕੋਈ ਬਾਣੀ ਦੇ ਵਿੱਚ ਹਵਾਲਾ ਗੁਰੂ ਸਾਹਿਬ ਦੇ ਸਕਦੇ ਸੀ ਜਾਂ ਕੋਈ ਜਿਹੜੇ ਪ੍ਰੋਫੈਸਰ ਨੇ ਜਿਨ੍ਹਾਂ ਨੇ ਇਤਿਹਾਸ ਗੁਰਬਾਣੀ ਪੱਖ ਤੋਂ ਲਿਖਿਆ, ਉਹ ਕੋਈ ਗੱਲਬਾਤ ਹਵਾਲਾ ਦੇ ਕੇ ਕਰ ਸਕਦੇ ਸੀ। ਇਹ ਮਨ ਘੜਤ ਕਹਾਣੀ ਸਾਡੇ ਸਿਰ ਤੇ ਮੜ੍ਹੀ ਗਈ, ਕੌਮ ਦੇ ਸਿਰ ਤੇ ਮੜ੍ਹੀ ਗਈ। ਇਹ ਦੋ ਕਹਾਣੀਆਂ ਆਪਸ ਵਿੱਚ ਉੱਥੇ ਮੇਲ ਖਾਂਦੀਆਂ ਨੇ। ਇੱਕ ਤਾਂ ਜਦੋਂ ਬਾਬਾ ਦੀਪ ਸਿੰਘ ਦਾ ਜਿਹੜਾ ਤੁਸੀਂ ਅਸਥਾਨ ਵੇਖਦੇ ਹੋ, ਜਿੱਥੇ ਕਹਿੰਦੇ ਜਾ ਕੇ ਸ਼ੀਸ਼ ਭੇਟ ਕੀਤਾ, ਉਹਦੇ ਬਿਲਕੁਲ ਸਾਹਮਣੇ ਹੀ ਦੁੱਖ ਭੰਜਣੀ ਬੇਰੀ ਹੈ।
ਇਹਨਾਂ ਦੋਨੋਂ ਹੀ ਕਹਾਣੀਆਂ ਦਾ ਗੁਰਮਤਿ ਦੇ ਨਾਲ, ਇਤਿਹਾਸ ਨਾਲ ਕੋਈ ਸੰਬੰਧ ਨਹੀਂ। ਪਹਿਲਾਂ ਪੁਜਾਰੀ ਨੇ ਗੱਪ ਮਾਰੀ ਕਿ ਬਾਬਾ ਦੀਪ ਸਿੰਘ ਨੇ ਸੀਸ ਕਿੱਥੇ ਕੱਟਿਆ ਤੇ ਮੀਲਾਂ ਦੂਰ ਜਾ ਕੇ ਉਹ ਸੀਸ ਉੱਥੇ ਭੇਟ ਕੀਤਾ, ਲੜਦੇ ਗਏ ਬਿਨਾਂ ਸੀਸ ਤੋਂ। ਇਹ ਗੱਪਾਂ ਮਾਰ ਕੇ ਅੱਜ ਜਿਹੜੇ ਚੁਪਹਿਰੇ ਚੱਲਦੇ ਨੇ ਬਾਬਾ ਦੀਪ ਸਿੰਘ ਦੇ ਨਾਂ ਤੇ, ਉੱਦਾਂ ਉਹ ਮਜ਼੍ਹਬੀ ਸਿੱਖ ਪਰਿਵਾਰ ਵਿੱਚੋਂ ਨੇ। ਜੇ ਕਿਸੇ ਜੱਟ ਦੇ ਘਰ ਕੋਈ ਸੀਰੀ ਲੱਗਾ ਹੋਵੇ ਨਾ ਮਜ਼੍ਹਬੀ ਸਿੱਖ, ਉਹਦੇ ਭਾਂਡੇ ਵੀ ਅੱਡ ਰੱਖਦੇ ਆ। ਤੇ ਹੁਣ ਬਾਬਾ ਦੀਪ ਸਿੰਘ ਦੀ ਪੂਜਾ ਹੁੰਦੀ ਹੈ। ਚਲੋ ਮੈਂ ਉੱਧਰ ਨਹੀਂ ਜਾਣਾ, ਮੈਂ ਵਿੱਚੋਂ ਥੋੜ੍ਹੀ ਜਿਹੀ ਟੂਕ ਮਾਤਰ ਕਹਿਣ ਦੀ ਕੋਸ਼ਿਸ਼ ਕੀਤੀ ਆ। ਹੁਣ ਜਿਹੜੀ ਬੀਬੀ ਰਜਨੀ ਦੀ ਕਹਾਣੀ ਹੈ, ਇਹਨੂੰ ਸੱਚ ਕਰਨ ਵਾਸਤੇ ਇਹ ਲੋਕ ਕਿਹੋ ਜਿਹੇ ਸ਼ਬਦਾਂ ਦੇ ਜਿਹੜੇ ਜਾਲ ਹੈ ਉਹ ਬੁਣਦੇ ਆ। ਜਰਨੈਲ ਸਿੰਘ ਨੂੰ ਸਵਾਲ ਕਰਦਾ ਸਿਮਜੋਤ ਮੱਕੜ, ਕਹਿੰਦਾ ਚਮਤਕਾਰ ਹੁੰਦੇ ਆ। ਉਹ ਕਹਿੰਦਾ ਨਹੀਂ, ਚਮਤਕਾਰ ਨਹੀਂ ਹੁੰਦੇ, ਉਹ ਤਾਂ ਕਲਾ ਵਰਤਦੀ ਆ। ਜਾਣੀ ਕਿ ਇਹ ਉਹ ਲੋਕ ਨੇ ਜਿਹੜੇ ਦੋਨੋਂ ਪੱਖ ਰੱਖਦੇ ਰੱਖ ਕੇ ਗੱਲ ਕਰਦੇ ਆ, ਵੀ ਜੇ ਕੋਈ ਤਰਕ ਨਾਲ ਗੱਲ ਕਰੂ ਤਾਂ ਉਹਦੇ ਲਈ ਇਹ ਜਵਾਬ ਹੈ ਵੀ ਹਾਂ ਕਲਾ ਵਰਤਦੀ ਹੈ, ਚਮਤਕਾਰ ਨਹੀਂ ਹੁੰਦੇ। ਜੇ ਕੋਈ ਚਮਤਕਾਰ ਦੀ ਗੱਲ ਕਰਦਾ ਉਹਦੇ ਲਈ ਤਾਂ ਅਸੀਂ ਬੀਬੀ ਰਜਨੀ ਦੀ ਪਿਕਚਰ ਬਣਾ ਹੀ ਦਿੱਤੀ। ਦੁਨੀ ਚੰਦ ਦਾ ਰੋਲ ਯੋਗਰਾਜ ਨੇ ਕੀਤਾ ਹੈ, ਜਿਹੜਾ ਪੰਜਾਬੀ ਐਕਟਰ ਹੈ। ਉਹ ਬਾਕੀ ਦੁਨੀ ਚੰਦ ਹੈਗਾ ਹੀ ਹੈ, ਪਹਿਲਾਂ ਆਪਣੇ ਘਰ ਵਾਲੀ ਛੱਡੀ ਹੋਈ ਹੈ, ਛਿੱਤਰ ਖਾਂਦਾ ਰਿਹਾ ਗੁੱਗੂ ਗਿੱਲ ਤੋਂ ਫਿਲਮਾਂ ਦੇ ਵਿੱਚ, ਤੇ ਹੁਣ ਇਹੋ ਜਿਹੇ ਰੋਲ ਬੁੱਢੀ ਉਮਰ ਕਰਕੇ, ਤੇ ਉੱਦਾਂ ਉਹ ਬਾਬਾ ਦੀਪ ਸਿੰਘ ਦਾ ਪੁੱਤਰ ਵੀ ਅਖਵਾਉਂਦਾ। ਪਰ ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ, ਇਹਨਾਂ ਜਿਹੜੀਆਂ ਕਹਾਣੀਆਂ ਨੂੰ ਸਾਡੇ ਸਿਰ ਤੇ ਸਿੱਖ ਕੌਮ ਦੇ ਮੱਥੇ ਮੜ੍ਹਿਆ ਗਿਆ, ਗੁਰਮਤਿ ਦੇ ਨਾਲ ਇਹਨਾਂ ਕੋਈ ਸੰਬੰਧ ਨਹੀਂ। ਹੁਣ ਉਹਦੇ ਵਿੱਚ ਕਿਹਾ ਕੀ ਜਾ ਰਿਹਾ? ਦੁਨੀ ਚੰਦ ਦੇ ਸੱਤ ਧੀਆਂ ਸੀ ਤੇ ਜਦੋਂ ਦੁਨੀ ਚੰਦ ਆਪਣੀਆਂ ਧੀਆਂ ਨੂੰ ਬੁਲਾ ਕੇ ਪੁੱਛਦਾ ਹੈ, ਉਹ ਕਹਿੰਦਾ ਤੁਸੀਂ ਕਿਹਦਾ ਦਿੱਤਾ ਖਾਂਦੀ ਹੋ? ਛੇ ਨੇ ਕਹਿ ਦਿੱਤਾ ਪਿਤਾ ਜੀ ਤੁਹਾਡਾ ਦਿੱਤਾ ਖਾਂਦੀ ਹਾਂ। ਬੀਬੀ ਰਜਨੀ ਕਹਿੰਦੇ ਆਕੜ ਗਈ, ਉਹ ਕਹਿਣ ਲੱਗੀ ਮੈਂ ਰੱਬ ਦਾ ਦਿੱਤਾ ਖਾਂਦੀ ਹਾਂ। ਤੇ ਦੁਨੀ ਚੰਦ ਨੇ ਕਹਿੰਦੇ ਆਪਣੀ ਬੇਟੀ ਨੂੰ ਇੱਕ ਪਿੰਗਲੇ ਦੇ ਨਾਲ ਵਿਆਹਤਾ ਕਿ ਹੁਣ ਦੇਖੂੰਗਾ ਰੱਬ ਤੈਨੂੰ ਕਿੱਦਾਂ ਦਿੰਦਾ। ਤੇ ਕਹਿੰਦੇ ਉਹ ਕਲਾ ਵਰਤੀ, ਉਹਦਾ ਪਤੀ ਜਿਹੜਾ ਸੀ ਕੋਹੜੀ ਸੀ, ਪਿੰਗਲਾ ਸੀ, ਤੇ ਉਹ ਛੱਪੜੀ ਦੇ ਵਿੱਚ ਇਸ਼ਨਾਨ ਕਰਕੇ ਤੰਦਰੁਸਤ ਹੋ ਗਿਆ। ਇੰਨੀ ਕੁ ਕਹਾਣੀ ਹੈ ਨਾ। ਹੁਣ ਹੁਣ ਦੇ ਸਮੇਂ ਦੇ ਵਿੱਚ, ਪ੍ਰੈਜ਼ੈਂਟ ਸਮੇਂ ਦੇ ਵਿੱਚ ਆਪਾਂ ਗੱਲ ਕਰਨੀ ਹੈ। ਜਿਹੜਾ ਇੱਕ ਪਿਤਾ ਆਪਣੇ ਪਰਿਵਾਰ ਨੂੰ ਪਾਲਦਾ, ਭਾਵੇਂ ਉਹ ਦਿਹਾੜੀ ਕਰਦਾ, ਭਾਵੇਂ ਸਰਕਾਰੀ ਜੋਬ ਕਰਦਾ, ਕੁਛ ਵੀ ਕਰਦਾ, ਇਸ ਵਕਤ ਜਿਹੜਾ ਆਪਣੇ ਘੱਟੋ ਘੱਟ ਚਾਰ ਪੰਜ ਬੱਚਿਆਂ ਨੂੰ ਪਾਲਦਾ, ਤੇ ਜੇ ਉਹਨੂੰ ਕੋਈ ਬੱਚਾ ਇਹ ਆਕੜ ਨਾਲ ਕਵੇ ਆ ਹੁਣ ਅਸੀਂ ਕੁੜੀਆਂ ਨੂੰ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਈਆ ਲਾ ਕੇ, ਪੱਚੀ ਤੀਹ ਲੱਖ ਰੁਪਈਆ ਲਾ ਕੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਭੇਜਦੇ ਹਾਂ ਨਾ। ਅਤੇ ਜੇ ਕੋਈ ਪੁੱਤ ਜਾਂ ਕੋਈ ਧੀ ਆਪਣੇ ਪਿਓ ਨੂੰ ਇਸ ਵਕਤ ਕਹਿ ਦੇ ਕਿ ਮੈਂ ਤੇਰਾ ਦਿੱਤਾ ਨਹੀਂ ਖਾਂਦਾ, ਮੈਂ ਤਾਂ ਰੱਬ ਦਾ ਦਿੱਤਾ ਖਾ ਰਿਹਾ, ਕੋਈ ਬਰਦਾਸ਼ਤ ਕਰੂਗਾ? ਕੋਈ ਕਹਿ ਸਕਦਾ? ਅਤੇ ਉਸ ਪਿਓ ਦੇ ਦਿਲ ਦਿਮਾਗ ਦੇ ਵਿੱਚ ਕੀ ਬੀਤਦੀ ਹੋਊ, ਮਨ 'ਤੇ ਕੀ ਬੀਤਦੀ ਹੋਊ ਕਿ ਜਿਹਦੇ 'ਤੇ ਮੈਂ ਪੱਚੀ ਤੀਹ ਲੱਖ ਲਾ ਕੇ ਬਾਹਰ ਭੇਜਣ ਦੀ ਕੋਸ਼ਿਸ਼ ਕੀਤੀ, ਪੜ੍ਹਾਇਆ ਲਿਖਾਇਆ, ਅਤੇ ਉਹ ਅੱਜ ਕਹਿ ਰਿਹਾ ਮੈਂ ਰੱਬ ਦਾ ਦਿੱਤਾ ਖਾ ਰਿਹਾ। ਅੱਜ ਕੋਈ ਮੰਨ ਲੂਗਾ ਇਸ ਚੀਜ਼ ਨੂੰ? ਅਗਲਾ ਕਹੂ ਚੱਕ ਜੁੱਲੀ ਬਿਸਤਰਾ, ਮੇਰੇ ਘਰੋਂ ਨਿਕਲ, ਲੋੜ ਨਹੀਂ ਮੈਨੂੰ ਤੇਰੀ, ਤੁਰਦਾ ਲੱਗ। ਜਾਣੀ ਕਿ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ ਕਿਹੋ ਜਿਹਾ ਕਿਰਦਾਰ ਹੁੰਦਾ ਇੱਕ ਪਿਓ ਦਾ, ਅਤੇ ਉਹਦੇ ਵਿੱਚ ਕਿੱਦਾਂ ਤ੍ਰਿੜ ਪਾਈ ਜਾ ਰਹੀ ਹੈ। ਇਹ ਜਿਹੜੇ ਸਾਖੀ ਘੜਨ ਵਾਲੇ ਹੁੰਦੇ ਨੇ ਨਾ, ਟਵਿਸਟ ਕਿੱਦਾਂ ਪਾਉਣਾ ਹੁੰਦਾ ਇਹਨਾਂ ਨੇ, ਲੋਕਾਂ ਨੂੰ ਅੰਨ੍ਹੀ ਸ਼ਰਧਾ ਦੇ ਵਿੱਚ ਕਿਵੇਂ ਡੋਬਣਾ ਹੁੰਦਾ। ਹੁਣ ਜਿਹੜਾ ਪੁਜਾਰੀ ਲਾਣਾ ਬੈਠਾ ਉੱਥੇ, ਉਹਦੀ ਕਦੇ ਨਹੀਂ ਜ਼ਬਾਨ ਖੋਲ੍ਹਣੀ, ਭਾਵੇਂ ਤਖਤ ਦਾ ਕੋਈ ਜਥੇਦਾਰ ਹੋਵੇ, ਭਾਵੇਂ ਕੋਈ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੋਵੇ ਜਾਂ ਕੋਈ ਹੋਰ ਸਾਡਾ ਪ੍ਰਚਾਰਕ ਹੋਵੇ, ਕਿਸੇ ਦੀ ਜ਼ਬਾਨ ਨਹੀਂ ਖੁੱਲ੍ਹਣੀ, ਕਿਉਂਕਿ ਇਹੋ ਜਿਹੀਆਂ ਕਥਾ ਕਹਾਣੀਆਂ ਸੁਣਾ ਕੇ ਲੋਕਾਂ ਨੇ ਜੇਬਾਂ ਦੇ ਵਿੱਚ ਪੈਸੇ ਪਾਉਣੇ ਹੁੰਦੇ ਆ। ਫੇਰ ਹੀ ਲੋਕ ਜਾਣਗੇ ਵੀ ਮੇਰਾ ਵੀਜ਼ਾ ਲੱਗ ਜੇ, ਅਰਦਾਸ ਕਰ ਦਿਓ, ਮੇਰੇ ਘਰ ਪੁੱਤਰ ਦੀ ਦਾਤ ਆ ਜੇ, ਮੈਨੂੰ ਵੱਡੀ ਕੋਠੀ ਮਿਲ ਜੇ, ਵੱਡੀ ਕਾਰ ਮਿਲ ਜੇ, ਫੇਰ ਹੀ ਲੋਕ ਜਾਣਗੇ ਜੇ ਇਹੋ ਜਿਹੀਆਂ ਕਰਾਮਾਤਾਂ ਵਾਲੀਆਂ ਕਥਾ ਕਹਾਣੀਆਂ ਸੁਣਾਵਾਂਗੇ। ਪਰ ਕਿਸੇ ਚੌਧਰੀ ਦੇ ਕੰਨ 'ਤੇ ਜੂੰ ਨਹੀਂ ਸਰਕੀ ਵੀ ਇਹ ਪਖੰਡਵਾਦ ਕੌਮ ਦੇ ਵਿੱਚ ਕਿਉਂ ਘਸੋੜਿਆ ਜਾ ਰਿਹਾ। ਮੈਂ ਬਹੁਤੀ ਲੰਬੀ ਚੌੜੀ ਗੱਲ ਨਹੀਂ ਕਰਨੀ। ਜਿਹੜੀ ਫਿਲਮ ਦੀ ਸਟਾਰ ਕਾਸਟ ਹੈਗੀ ਆ, ਉਹ ਵੱਡੀਆਂ ਵੱਡੀਆਂ ਇੰਟਰਵਿਊ ਕਰ ਰਹੀ ਹੈ, ਸ਼ੋਅ ਕਰ ਰਹੀ ਹੈ, ਜਾਣੀ ਕਿ ਪ੍ਰਮੋਸ਼ਨ ਵਾਸਤੇ। ਆ ਜਿਹੜੇ ਮੱਕੜ ਵਰਗੇ ਨੇ, ਚੈਨਲ ਚੱਲਦੇ ਨੇ, ਪਤਾ ਨਹੀਂ ਲੱਖਾਂ ਰੁਪਈਆ ਲੈ ਕੇ ਸੈਟਿੰਗ ਕਰਦੇ ਨੇ ਇੰਟਰਵਿਊ ਕਰਨ ਵਾਸਤੇ, ਅਤੇ ਉਹੋ ਜਿਹੀਆਂ ਗੱਲਾਂ ਕਰਕੇ ਤਿਆਰੀ ਕਰ ਲੈਂਦੇ ਨੇ ਵੀ ਲੋਕਾਂ ਦੇ ਦਿਮਾਗ 'ਤੇ ਅਸਰ ਪਵੇ। ਮੱਕੜ ਸ਼ਰੇਆਮ ਪੁੱਛੀ ਜਾਂਦਾ, ਕਰਾਮਾਤ ਹੁੰਦੀ ਹੈ, ਇਹ ਚਮਤਕਾਰ ਹੁੰਦੇ ਨੇ? ਮੈਂ ਤਿੰਨ ਗੱਲਾਂ ਤੁਹਾਡੇ ਸਾਹਮਣੇ ਰੱਖਣੀਆਂ ਨੇ। ਜਰਨੈਲ ਸਿੰਘ ਨੇ ਵੀ ਉੱਥੇ ਥੋੜ੍ਹਾ ਟੂਕ ਮਾਤਰ ਕਹਿਤਾ ਸੀ, ਜਦੋਂ ਕਹਿੰਦਾ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਹੈ, ਉਦੋਂ ਭਾਈ ਸਤੀ ਦਾਸ ਦਾ, ਮਤੀ ਦਾਸ ਦਾ ਨਾਂ ਲਈ ਜਾਂਦਾ, ਕਹਿੰਦਾ ਮੈਨੂੰ ਤੁਸੀਂ ਹੁਕਮ ਕਰੋ, ਇੱਟ ਨਾਲ ਇੱਟ ਖੜਕਾ ਦਿੰਦਾ ਦਿੱਲੀ ਦੀ। ਤੇ ਉੱਥੇ ਹੀ ਇੱਕ ਜਿੰਨ ਪੇਸ਼ ਕੀਤਾ ਜਾਂਦਾ ਸੀ ਕਿ ਗੁਰੂ ਪਾਤਸ਼ਾਹ ਗੰਨਾ ਚੂਪ ਰਹੇ ਸੀ, ਸਿਲਕ ਸਿੱਟਿਆ ਉਹਨੇ, ਸਿਲਕ ਚੂਪ ਕੇ ਜਿੰਨ ਨੇ ਕਹਿਤਾ ਕਿ ਮੈਨੂੰ ਹੁਕਮ ਕਰੋ, ਮੈਂ ਦਿੱਲੀ ਦੀ ਇੱਟ ਨਾਲ ਇੱਟ ਖੜਕਾ ਦਿੰਦਾ। ਜਾਣੀ ਕਿ ਇਹ ਜਾਲ ਬਣਾ ਕੇ ਨਾ ਪੇਸ਼ ਕੀਤਾ ਜਾਂਦਾ ਵੀ ਅਗਵਾਹੀ ਦਿੱਤੀ ਜਾਂਦੀ ਹੈ। ਇਹੀ ਜਰਨੈਲ ਨੇ ਉੱਥੇ ਗੱਲ ਸੁਣਾਤੀ ਜਿਹੜਾ ਫਿਲਮ ਦੇ ਵਿੱਚ ਕੰਮ ਕਰ ਰਿਹਾ। ਮੈਂ ਇਹ ਗੱਲਾਂ ਕਿਉਂ ਕਹਿ ਰਿਹਾ? ਸਭ ਤੋਂ ਪਹਿਲੀ ਸ਼ਹਾਦਤ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਹੈ। ਕੀ ਕਿਹਾ ਸੀ ਉਹਨਾਂ ਨੂੰ? ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਦੇਗ ਵਿੱਚ ਉਬਾਲਿਆ ਗਿਆ, ਸੀਸ ਵਿੱਚ ਗਰਮ ਰੇਤਾ ਪਾਇਆ ਗਿਆ, ਬਾਅਦ ਦੇ ਵਿੱਚ ਪਾਣੀ ਵਿੱਚ ਰੋੜ੍ਹ ਦਿੱਤੇ ਗਏ। ਜੇ ਕਲਮਾ ਪੜ੍ਹ ਲੈਂਦੇ, ਕਰਾਮਾਤ ਦਿਖਾ ਦਿੰਦੇ, ਫਿਰ ਉਹਨੂੰ ਛੱਡ ਦਿੱਤਾ ਜਾਣਾ ਸੀ। ਤੋ ਇਹੀ ਤਾਂ ਸ਼ਰਤਾਂ ਸੀ, ਜਾਂ ਤਾਂ ਕਲਮਾ ਪੜ੍ਹ ਕੇ ਮੁਸਲਮਾਨ ਬਣ ਜਾਓ ਤੇ ਜਾਂ ਕਰਾਮਾਤ ਦਿਖਾ ਦਿਓ ਤੇ ਜਾਂ ਫਿਰ ਮਰਨ ਲਈ ਤਿਆਰ ਹੋ ਜਾਓ। ਤੇ ਗੁਰੂ ਅਰਜਨ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹਾਦਤ ਵੇਲੇ ਵੀ ਇੱਦਾਂ ਹੀ ਹੋਇਆ। ਉਹ ਕਹਿੰਦੇ ਕਲਮਾ ਪੜ੍ਹ ਕੇ ਮੁਸਲਮਾਨ ਬਣੋ ਤੇ ਜਾਂ ਕਰਾਮਾਤ ਦਿਖਾਓ ਤੇ ਜਾਂ ਮਰਨ ਲਈ ਤਿਆਰ ਹੋ ਜਾਓ। ਕੀ ਗੁਰੂ ਪਾਤਸ਼ਾਹ ਨੇ ਕੋਈ ਕਰਾਮਾਤ ਦਿਖਾਈ ਉੱਥੇ? ਬਿਲਕੁਲ ਨਹੀਂ। ਪਰ ਅਸੀਂ ਇਹ ਕਥਾ ਕਹਾਣੀਆਂ ਸਾਡੀ ਕੌਮ ਦੇ ਵਿੱਚ ਸਿਧਾਂਤਾਂ ਦੇ ਵਿੱਚ ਘਸੋੜ ਕੇ ਸਿੱਖੀ ਨੂੰ, ਸਿਧਾਂਤ ਨੂੰ ਖੋਖਲਾ ਕਰਨ ਵਾਸਤੇ ਤੁਰੇ ਹੋਏ ਹਾਂ। ਕਿਸੇ ਵੀ ਘੜੰਮ ਚੌਧਰੀ ਦੇ ਕੰਨ ਤੇ ਜੂੰ ਨਹੀਂ ਸਰਕੀ ਵੀ ਇਹੋ ਜਿਹੀਆਂ ਫਿਲਮਾਂ ਸਾਡੀ ਕੌਮ ਦੇ ਵਿੱਚ ਕਿਉਂ ਬਣਾਈਆਂ ਜਾ ਰਹੀਆਂ ਨੇ। ਤੇ ਹੁਣ ਉਹੀ ਸਰੋਵਰ ਹੈ ਜਿਹੜਾ ਪਹਿਲਾਂ ਇਹ ਛਪੜੀ ਹੁੰਦਾ ਸੀ, ਜਿੱਥੇ ਬੀਬੀ ਰਜਨੀ ਨੇ ਆਪਣੇ ਪਤੀ ਦਾ ਇਸ਼ਨਾਨ ਕਰਵਾਇਆ। ਇਸ਼ਨਾਨ ਤਾਂ ਉਹਨੇ ਆਪੇ ਕੀਤਾ ਸੀ, ਤੰਦਰੁਸਤ ਹੋ ਗਏ। ਆ ਪਿੱਛੇ ਜੇ ਬਲਵੀਰ ਸਿੰਘ ਦੀ ਉੱਥੇ ਮੌਤ ਹੋਈ ਹੈ ਕੜਾਹੇ ਦੇ ਵਿੱਚ ਡਿੱਗ ਕੇ, ਡਾਕਟਰ ਨੇ ਜਵਾਬ ਦੇ ਦਿੱਤਾ ਹਸਪੀਟਲ ਦੇ ਵਿੱਚ, ਉਹ ਦਮ ਤੋੜ ਗਏ। ਜਾਣੀ ਕਿ ਜਦੋਂ ਇਹ ਗੱਪ ਮਾਰਨਾ, ਇਹਨੂੰ ਪਖੰਡ ਨੂੰ ਪਰੋਸਣਾ ਵੱਡੇ ਲੈਵਲ ਤੇ ਜਾ ਕੇ। ਹੁਣ ਫਿਲਮ ਦੀ ਜਿਹੜੀ ਸਟਾਰ ਕਾਸਟ ਹੈਗੀ ਆ, ਉਹ ਤੇ ਘੱਟੋ ਘੱਟ ਪੰਜ ਚਾਰ ਕਰੋੜ ਰੁਪਈਆ ਤਾਂ ਲੱਗੇ ਹੋਣਾ, ਪੰਜਾਬੀ ਫਿਲਮ ਤੇ ਲਾਈ ਹੋਣਾ। ਹੁਣ ਜਿਹੜੇ ਆ ਗੱਪ ਸ਼ੱਪ ਮਾਰਨੇ ਨੇ, ਕਰਾਮਾਤਾਂ ਦੀਆਂ ਕਹਾਣੀਆਂ ਸੁਣਾਉਣੀਆਂ ਨੇ, ਮਿੱਠੀਆਂ ਗੋਲੀਆਂ ਦੇਣੀਆਂ ਨੇ, ਇਹ ਤਾਂ ਦਿੱਤੀਆਂ ਜਾ ਰਹੀਆਂ ਨੇ ਕਿ ਵੀਹ ਤੀਹ ਕਰੋੜ ਰੁਪਈਆ ਬਣੇ। ਜਿਹੜੇ ਜਥੇਦਾਰ ਨੇ ਵੀਹ ਤੀਹ ਲੱਖ ਉੱਧਰ ਵੀ ਗਿਆ ਹੋਣਾ ਥੈਲੀ, ਕਿਉਂਕਿ ਨਹੀਂ ਤਾਂ ਰਿਲੀਜ਼ ਕਰਨ ਵੇਲੇ ਰੌਲਾ ਪਾ ਲੈਣਾ ਸੀ। ਪਰ ਕਿਤੇ ਨਾ ਕਿਤੇ ਸਾਡੀ ਕੌਮ ਨੂੰ ਬੇਵਕੂਫ ਬਣਾਉਣ ਵਾਸਤੇ, ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤ ਨੂੰ ਮਿੱਟੀ ਵਿੱਚ ਰੋਲਣ ਵਾਸਤੇ, ਗੁਰੂ ਸਾਹਿਬ ਦੀ ਜਿਹੜੀ ਫਿਲਾਸਫੀ ਸੀ ਉਹਨੂੰ ਕਿਤੇ ਨਾ ਕਿਤੇ ਢਾਹ ਲਾਉਣ ਵਾਸਤੇ ਇਹ ਫਿਲਮਾਂ ਰਿਲੀਜ਼ ਕਰਵਾ ਰਹੇ ਨੇ। ਸਾਡੀ ਕੌਮ ਦੇ ਘੜੰਮ ਚੌਧਰੀ ਖੁਦ ਕਰਵਾ ਰਹੇ ਨੇ। ਕੋਈ ਇਤਿਹਾਸ ਨਹੀਂ ਬੀਬੀ ਰਜਨੀ ਦਾ ਰਜਨੀ ਦਾ ਕੋਈ ਸਰੋਵਰ ਦੇ ਵਿੱਚ ਸ਼ਕਤੀ ਨਹੀਂ ਜਿਹੜੀਆਂ ਸ਼ਕਤੀਆਂ ਦੀ ਗੱਲ ਕਰਦੇ ਨੇ, ਬਿਲਕੁਲ ਨਹੀਂ। ਇਹ ਮਨਮਤ ਹੈ। ਸਾਡਾ ਤੀਰਥਾਂ ਨਾਲ ਸੰਬੰਧ ਹੀ ਕੋਈ ਨਹੀਂ, ਸਾਡਾ ਸਰੋਵਰਾਂ ਦੇ ਨਾਲ ਸੰਬੰਧ ਹੀ ਕੋਈ ਨਹੀਂ।
ਇਹ ਗੱਲਾਂ ਕੌੜੀਆਂ ਨੇ। ਮੈਂ ਲਾਸਟ ਵਿੱਚ ਕਹਿਣਾ ਹੁੰਦਾ, ਮੇਰਾ ਫੋਨ ਨੰਬਰ ਹੈ ਨੱਬੇ ਪੰਜ ਬਾਹਠ ਪਚਵੰਜਾ ਦੋ ਸੌ ਦੋ। ਇਹ ਫੋਨ ਨੰਬਰ ਮੈਂ ਤਾਂ ਦੇ ਰਿਹਾ, ਕਈਆਂ ਦੀ ਧੌਣ ਵਿੱਚ ਕਿੱਲਾ ਹੁੰਦਾ ਕਿ ਤੂੰ ਕਿੱਦਾਂ ਬੋਲਦਾ। ਜੇ ਕਿਸੇ ਨੇ ਸਵਾਲ ਕਰਨਾ ਹੋਇਆ ਨਾ, ਗੁਰਬਾਣੀ ਦੀ ਕਸਵੱਟੀ ਤੇ ਸਵਾਲ ਕਰਿਓ, ਤੇ ਐਵੇਂ ਨਹੀਂ ਕੰਧਾਂ ਵਿੱਚ ਟੱਕਰਾਂ ਮਾਰਨ ਦਾ ਫਾਇਦਾ ਕੋਈ ਨਹੀਂ। ਮੈਨੂੰ ਫੋਨ ਉਹੀ ਕਰਿਓ ਜਿਹੜਾ ਗੁਰਬਾਣੀ ਦੀ ਕਸਵੱਟੀ ਤੇ ਗੱਲ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।